ਸਰ ਜਿਹੜਾ ਕਿ ਇੱਕ ਸ਼ਹਿਰੇ ਮੱਲੇ ਜਿਹੜੇ ਕਿ ਇੱਕ ਪੁਲੀ ਆ ਜਿਹੜਾ ਕਿ ਜਿਸ ਸੰਬੰਧੀ ਜਾਣਕਾਰੀ ਪਹਿਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਸੀ 15 ਦਿਨ ਮਹੀਨਾ ਹੋ ਗਿਆ ਪਰ ਕੇ ਵੀ ਇਹਨੇ ਦੀ ਲਾਪਰਵਾਹੀ ਕਰਕੇ ਜੇ ਜਾਂ ਐਸੀ ਸਭ ਦੀ ਲਾਪਰਵਾਹੀ ਕਰਕੇ ਕਿ ਇਹਨੂੰ ਟਾਈਮ ਤੇ ਬਣਵਾਇਆ ਨਹੀਂ ਤਾਂ ਅੱਜ ਇੱਕ ਟਰਾਲੀ ਵੀ ਡਿੱਗ ਗਈ ਆ ਉਹ ਵੀ ਟਰਾਲੀ ਠੇਕੇਦਾਰਾਂ ਦੀ ਇਹ ਨਗਰ ਨਿਗਮ ਦਾ ਜਿਹੜਾ ਕਿ ਗਲੀ ਦਾ ਕੰਮ ਵੀ ਚੱਲਦਾ ਪਿਆ ਉਹਨਾਂ ਦੀ ਕਰਕੇ ਟੁੱਟ ਗਈ ਇਹ ਤਾਂ ਇੱਕ ਹਾਦਸਾ ਇਹ ਕਿ ਬਪਰੇ ਆਵਾਤ ਇਸ ਇਸ ਮੰਤੀ ਨਗਰ ਨਿਗਮ ਦੀ ਭੁਮਿਕਾ ਨੂੰ ਕਿੱਦਾਂ ਦੇ ਦੇ ਜ਼ਿੰਮੇਵਾਰ ਖੁਸ਼ਾ ਸਾਹਿਬ ਤੁਹਾਡਾ ਬਹੁਤ ਬਤਨਵਾਦ ਜੈਸੀ ਰਾਮ ਜੈ ਮਤਾ ਦੀ ਸਤਿ ਸ਼ਕਾਲ ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਦੇਖ ਰਿਹਾ ਹਾਂ ਕਿ ਨਗਰ ਨਿਗਮ ਦੀ ਕਮਾਂਡ ਜਿਹੜੀ ਹੈ ਕਮਿਸ਼ਨਰ ਮਾਨ ਜੋਗ ਅਨਪੰਕਲੇਰ ਜਿਹੜੇ ਕਿ ਬਹੁਤ ਹੀ ਦੂਰਅੰਦੇਸ਼ੀ ਤੇ ਸੁਗੜ ਆਫੀਸ ਰਹਨ ਹੈ ਤਾਂ ਇਥੇ ਸਾਡੇ ਕੋਲ ਜਦੋਂ ਪੀਸੀਐਸ ਸੀਗੇ ਸੀਨੀਅਰ ਆਫੀਸਰ ਇੱਥੇ ਲੱਗੇ ਸੀ ਇੱਥੋਂ ਹੀ ਆਈਐਸ ਆਫਸਰ ਬਣੇ ਹਨ ਔਰ ਮੈਂ ਉਹਨਾਂ ਦੇ ਕੰਮ ਦਾ ਬੜਾ ਪ੍ਰਸ਼ੰਸਕ ਹਾਂ ਲੇਕਿਨ ਦਲੇਟ ਲੋਕੇਸ਼ਨਸ ਵੱਲ ਖਾਸ ਤੌਰ ਤੇ ਧਿਆਨ ਜਿਹੜਾ ਹੈ ਉਹ ਬੜਾ ਘਟ ਦਿੱਤਾ ਜਾ ਰਿਹਾ ਹੈ ਨਿਗਮ ਵੱਲੋਂ ਜਦਕਿ ਲੰਬੇ ਸਮੇਂ ਤੋਂ ਇਸ ਪੁਲੀ ਨੂੰ ਜਿਹੜਾ ਹੈ ਉਹ ਖਤਰਨਾਕ ਹਲਾਤਾਂ ਚ ਅਸੀਂ ਦਿਖ ਰਹੀ ਸੀ ਕਈ ਵਾਰ ਕੰਪਲੇਂਟਸ ਵੀ ਦਿੱਤੀਆਂ ਸ਼ਾਇਦ ਨਗਰ ਨਿਗਮ ਜਿਹੜਾ ਇਹ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਵਿੱਚ ਸੀ ਅੱਜ ਅਸੀਂ ਦੇਖਿਆ ਕਿ ਪਿਛਲੇ ਪਾਸੇ ਜਿਹੜੀ ਸੜਕ ਬਣ ਰਹੀ ਹੈ ਉਹ ਇਹ ਜਿਹੜੀ ਬਜਰੀ ਸੀ ਉਹ ਠੇਕੇਦਾਰ ਨੇ ਮੰਗਵਾਈ ਲੇਕਿਨ ਠੇਕੇਦਾਰ ਨੂੰ ਤਾਂ ਖੁਦ ਪਤਾ ਸੀਗਾ ਵੀ ਇਹ ਪੁਲੀ ਜਿਹੜੀ ਹੈ ਇਹ ਬੱਠਣ ਵਾਲੀ ਹੈ ਤੋਂ ਟਰਾਲੀ ਉਹ ਨਾਲ ਲੰਗਾਉਂਦਾ ਹੈ ਹੈਨਾ ਠੇਕੇਦਾਰ ਨੇ ਗਲਤੀ ਕੀਤੀ ਹੈ ਜਿਸ ਨਾਲ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀਗਾ ਪਰ ਕਿਉਂਕਿ ਬਚਾਅ ਹੋ ਗਿਆ ਦੋ ਤਿੰਨ ਲੋਕ ਫਟੜ ਹੋ ਗਏ ਜਿਹੜੇ ਟਰਾਲੀ ਦੇ ਵਿਚਾਰੇ ਮਜਦੂਰ ਸੀ ਅੱਜ ਮਜਦੂਰ ਦਿਵਸ ਹੈ ਮੈਂ ਜਿੱਥੇ ਆਪਣੇ ਕੰਮੇ ਭਰਾਵਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਉੱਥੇ ਉਹਨਾਂ ਦੀ ਸਿਹਤਯਾਬੀ ਦੀ ਵੀ ਹਰ ਤਰ੍ਹਾਂ ਨਾਲ ਕਾਮਨਾ ਕਰਦਾ ਕਿ ਉਹ ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਰਹਿਣ ਨਿਗਮ ਦੇ ਨਿਗਮ ਕਮਿਸ਼ਨਰ ਵੱਲੋਂ ਕਹਿ ਲੋ ਕਿ ਐਸੇ ਸਾਹਮਣੂ ਤੇ ਜੈਜੀ ਗੁਰਮੀਤ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਇਹ ਕੰਮ ਨੂੰ ਦੇਰੀ ਕਰਕੇ ਕਹਿ ਲੋ ਕਿ ਉਹ ਵੀ ਇੱਕ ਵੇਟ ਕਰ ਰਹੇ ਸੀ ਕੋਈ ਹਾਸਾ ਵਾਪਰੇ ਮੈਂ ਇਹ ਸਮਿਤੀ ਦਾ ਖੁਸਲਾ ਸਾਹਿਬ ਵੀ ਨਿਗਮ ਦੇ ਜਿਹੜੇ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਐਕਸਪਲਨੇਸ਼ਨ ਇਹਨਾਂ ਦੀ ਕਰਕੇ ਇਹਨਾਂ ਨੂੰ ਕਾਰਨ ਦੱਸੋ ਨੋਟਿਸ ਦੇ ਕੇ ਆਫੀਸਰਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਵੀ ਇਹ ਹਾਸਿਆ ਜਿਹੜਾ ਹੋਇਆ ਆ ਉਹਦੀ ਨਰੂਲ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਆ ਜਦੋਂ ਕਿ ਤੁਹਾਡੀ ਨੌਲੇਜ ਸੀਗਾ ਵੀ ਇਹ ਕੰਮ ਜਿਹੜਾ ਆ ਖਤਰਨਾਕ ਹਾਲਾਤਾਂ ਦੇ ਵਿੱਚ ਹੈ ਔਰ ਮੈਂ ਇਸ ਸਮੇਂ ਤਾਂ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਢੰਗ ਲੱਗੇ ਹੋਏ ਆ ਬੁਰੇ ਹਾਲ ਬੰਕੇ ਦਿਹਾੜੇ ਹੈ ਹੈਨਾ ਇਹ ਉਹ ਸ਼ਹਿਰ ਹੈ ਜਿਹਨੂੰ ਕਿਸੇ ਵਕਤ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀ ਔਰ ਇਸ ਵੇਲੇ ਨਰਗਾਮੀ ਹਾਲਾਤਾਂ ਚੋਂ ਇਹ ਸ਼ਹਿਰ ਗੁਜ਼ਰ ਰਿਹਾ ਹੈ ਮੇਰੀ ਸਰਕਾਰੇ ਦੁਬਾਰੇ ਇਹ ਗੁਜ਼ਾਰਿਸ਼ ਹੈ ਕਿ ਇਹਦੀ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ ਗਰਮੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਗਈ ਹੈ ਇਹ ਨਾ ਹੋਏ ਵੀ ਜਿਹੜੀਆਂ ਬਿਮਾਰੀਆਂ ਹਨ ਉਹ ਘਰ ਘਰ ਜਾਣ ਤੇ ਮੁੜ ਕੇ ਪ੍ਰਸ਼ਾਸਨ ਨੂੰ ਜਿਹੜਾ ਉਹ ਕੰਟਰੋਲ ਕਰਨਾ ਮੁਸ਼ਕਲ ਹੋ ਜਾਏ ਕਿ ਨਾਮ ਹੈ ਆਪਣਾ ਦਰਬਾਰਾ ਇਹ ਕਿੱਥੇ ਦੇ ਰਹਿਣ ਵਾਲੇ ਹੋ ਨਵਾਂ ਪਿੰਡ ਪਟਾਣ ਹਾਂਜੀ ਤੇ ਇਧਰੀ ਟਰਾਲੀ ਤੁਸੀਂ ਅੱਜ ਕਿੰਨੇ ਵਜੇ ਲੈ ਕੇ ਆਏ ਸੀ ਇਹ ਟਾਈਮ ਹੋਣਾ ਹੈ 12:30 ਟਾਈਮ 1:00 ਵਜੇ ਹੋਣਾ ਹੈ ਇੱਕ ਕਿਰੇ ਕਹਿੰਦੇ ਲੈ ਕੇ ਆਏ ਸੀ ਇੱਧਰ ਓਏ ਓ ਭਾਜੀ ਆ ਠੇਕੇਦਾਰਾਂ ਦੇ ਕੀ ਨਾਮ ਕੀ ਠੇਕੇਦਾਰ ਦਾ ਉਹਦਾ ਪਤਾ ਨਹੀਂ ਆਪਾਂ ਐਵੇਂ ਠੇਕੇਦਾਰ ਤੇ ਤੁਹਾਨੂੰ ਪਤਾ ਕੀ ਪੁੱਲ ਡਿੱਗਣ ਵਾਲਾ ਵਾ ਇੱਕ ਇਹ ਇਹਨਾਂ ਵਾਲਾ ਵਾ ਤੇ ਤੁਸੀਂ ਫੇਰ ਵੀ ਸਰਸਤੇ ਤਾਨੀ ਕਿਉਂ ਆਏ ਓ ਭਾਜੀ ਸਾਹ ਕਹਿੰਦਾ ਸਾਡੀਆਂ 15 15 ਫੁੱਟੀਆਂ ਟਰਾਲੀਆਂ ਇਥੋਂ ਲੰਘਦੀਆਂ ਜੀ ਅੱਛਾ ਹਾਂਜੀ ਕਹਿੰਦਾ ਉਹਦੇ ਨਾਲ ਬਹਿ ਨਹੀਂ ਸਕਦੀ ਰੇ ਕਿੱਥੇ ਬਹਿ ਜੂਗੇ ਨਿਕਾਇਆ ਟਰਾਲੀ ਬੇਮਲੂਮੀ ਨਹੀਂ ਤਾਂ ਠੇਕੇਦਾਰ ਨੇ ਤੁਹਾਨੂੰ ਕਿਹਾ ਤਾਂ ਚੱਲ ਗਏ ਤਾਂ ਅੱਜ ਜਿੱਦਾਂ ਕਿ ਹਾਰ ਸਾਹਿਬ ਵਾਪਰੇ ਆ ਤਾਂ ਤੁਹਾਡੇ ਸੱਟ ਪੇਟ ਵੀ ਲੱਗੀ ਆ ਸੱਟ ਲੱਗੀ ਆਈ ਸਦਾ ਤੁਹਾਨੂੰ ਨਹੀਂ ਪਤਾ ਕਿ ਕੀ ਟਰਾਲੀ ਬੈਠਣ ਵਾਲੀ ਹੈ ਕਿ ਇਹ ਨਿਕਲ ਜਾਣੀ ਇੱਥੇ ਬੈਹਿਣੀ ਹੈ ਉਹ ਟਰਾਲੀ ਦਾ ਟਰੈਕਟਰ ਤਾਂ ਨੰਘ ਗਿਆ ਟਰਾਲੀ ਮਗਰ ਉਹ ਦੇਖ ਪਈ ਹੈ ਆ ਵਜਣਾ ਹਾਂ ਵਜਣਾ ਹਾਂਜੀ ਹਾਂਜੀ ਕਮਲਜੀ ਤੁਸੀਂ ਕਹ ਲੋ ਕਿ ਪਾਲਿਕਾ ਨੋਜਨ ਸਮਾਦੇ ਪ੍ਰਧਾਨ ਹੋਈ ਹੋ ਤਾਂ ਮਹੱਲੇ ਦੇ ਵਿੱਚ ਜਿਲਕੀ ਪੁਲੀ ਟਿੱਕੀ ਆ ਇਸ ਸੰਬੰਧੀ ਕਈ ਵਾਰ ਤੁਸੀਂ ਕਹ ਲੋ ਕਿ ਕਮਿਸ਼ਨਰ ਸਾਹਿਬ ਨੂੰ ਵੀ ਜਾਣੂ ਕਰਵਾਇਆ ਸੀ ਪਰ ਉਹਨਾਂ ਨੇ ਕਹ ਲੋ ਕਿ ਗਾਂ ਜਮੇਵਾਰੀ ਐਸੀ ਤਾਂ ਜੇਹੀ ਦੀ ਲਾਈ ਸੀ ਪਰ ਉਹਨਾਂ ਵੱਲੋਂ ਕਹ ਲੋ ਕਿ ਇੰਨੇ ਟਾਈਮ ਲੇਟ ਹੋਣ ਦੇ ਬਾਦ ਜਿਹੜਾ ਹਾਸਾ ਵਾਪਰ ਗਿਆ ਵਾ ਤੇ ਕਿਤਾ ਦੇਖਦੇ ਨੇ ਦੀ ਜ਼ਿੰਮੇਵਾਰੀਆਂ ਦੇਖੋ ਜੀ ਪਹਿਲੇ ਤਾਂ ਸਾਡੇ ਕਪੂਤਲੇ ਦੀ ਕਾਰਪੋਰੇਸ਼ਨ ਹੀ ਸੁੱਤੀ ਪਈ ਆ ਜੀ ਨਾ ਕੋਈ ਜਈ ਵੜਦਾ ਇੱਧਰ ਨਾ ਐਸੀ ਕੋਈ ਆਂਦੇ ਆ ਇੱਕ ਠੂਠਾ ਆ ਚੂਪਣਾ ਦੇ ਕੇ ਚਲ ਜਾਂਦੇ ਕੱਟੋ-ਕੱਟ ਮਹੀਨਾ ਹੋ ਗਿਆ ਇਸ ਗੱਲ ਨੂੰ ਕੁਲੀ ਦਾ ਬਹੁਤ ਬੁਰਾ ਹਾਲ ਸੀਗਾ ਅਸੀਂ ਬਕਾਇਦਾ ਸਾਡੇ ਕਾਰਪੋਰੇਸ਼ਨ ਦੇ ਪ੍ਰਧਾਨ ਜੀ ਨੇ ਵੀ ਸਾਡੇ ਮੱਲੇ ਦੇ ਕਾਫੇ ਦਾ ਬੰਦਿਆਂ ਨੇ ਜਗ ਜਿਹੜੇ ਇੱਥੇ ਕੋਨਸਲਰ ਵੀ ਹੈਗੇ ਆ ਉਹਨਾਂ ਨੇ ਵੀ ਜਾ ਜਾ ਕੇ ਕਿਹਾ ਕਿ ਕੁੱਲੀ ਬਹਿਣ ਵਾਲੀ ਆ ਡਿੱਗਣ ਵਾਲੀ ਆ ਇਹ ਪ੍ਰਸ਼ਾਸਨ ਦੇਖ ਰਿਆ ਸੀ ਜਿੰਨੀ ਦੇਰ ਤੱਕ ਕਿਸੇ ਦੀ ਜਾਨ ਨਾ ਜਾਵੇ ਅੱਜ ਜਦੋਂ ਉਹ ਟਰਾਲੀ ਵਿੱਚ ਡਿੱਗੀ ਆ ਪਹਿਲੇ ਤਾਂ ਇਹਨਾਂ ਦੇ ਡਰਾਈਵਰ ਮਸੀ ਬੱਚੇ ਅਸੀਂ ਸਾਹਮਣੇ ਖੜੇ ਸੀ ਦੇਖਦੇ ਉਧਰੋਂ ਦੋ ਬੱਚੇ ਸਾਈਕਲ ਤੇ ਮੰਗ ਰਹੇ ਸੀ ਉਹ ਰੱਬ ਦੀ ਐਸੀ ਦਇਆ ਰਹੀ ਆ ਕਿਤੇ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਤਾਂ ਜੋ ਕਾਰਪੋਰੇਸ਼ਨ ਦੇ ਹਾਲ ਇੰਨੇ ਮਾੜੇ ਹੋ ਚੁੱਕੇ ਪਏ ਆ ਕਿ ਪਹਿਲੇ ਦੇਖਦੇ ਆ ਕਿ ਡਿਗੇ ਕੋਈ ਮਰੇ ਤਾਂ ਫੇਰ ਅਸੀਂ ਜਾ ਕੇ ਕੰਮ ਕਰੀਏ ਨਾ ਹੀ ਗੁਰਮੀਤ ਸਿੰਘ ਜੈ ਸਾਹਿਬ ਨੂੰ ਕਿੰਨੀ ਵਾਰੀ ਫੋਨ ਕੀਤੇਗੇ ਨਾ ਉਹਨਾਂ ਨੇ ਚੱਕਣਾ ਕਦੀ ਫੋਨ ਕਿਸੇ ਦਾ ਔਰ ਸਾਡੇ ਮਹੱਲੇ ਦੇ ਵਿੱਚ ਸਾਰਿਆਂ ਨੇ ਹੀ ਉਹਨਾਂ ਨੂੰ ਇੰਨਾ ਜ਼ੋਰ ਲਾਇਆ ਕਿ ਪੁਲਿਸ ਬਣਾ ਦਿਓ ਉਹਨਾਂ ਨੇ ਨਹੀਂ ਜੀ ਬਣਾਈ ਇਹ ਦੇਖਦੇ ਰਹੇ ਨੁਕਸਾਨ ਹੋਊਗਾ ਕਿਹਦਾ ਵੱਡਿਆ ਤਾਂ ਹੱਸੇ ਜਾਂਦੇ ਜਾਂ ਡਾਰੇ ਸੀ ਬਿਲਕੁਲ ਜੀ ਕਰ ਰਹੇ ਸੀਗੇ ਇਹ ਜੇ ਕੁਝ ਹੋ ਜਾਂਦਾ ਤਾਂ ਇਹਨਾਂ ਨੇ ਹੁਣ 도ੜੇਵਾਣਾ ਸੀਗਾ ਸਾਰਿਆਂ ਨੇ ਤੇ ਅੱਜ 10 ਡੇਰ ਅਸੀਂ ਟਰਾਲੀ ਨਹੀਂ ਇੱਥੋਂ ਜਾਣ ਦੇਣੀ ਜਿੰਨੀ ਡੇਰ ਤੱਕ ਨੇ ਮਲਾਜਾ ਮੰਨਦੇ ਨੇ ਜਿੰਦ ਤੱਕ ਬਣੇਗੀ ਨਹੀਂ ਅਜਿ ਨਹੀਂ ਜਾਣਦਾ ਇਹ ਠੇਚੇਦਾਰ ਨੇ ਉਹ ਜਿਹੜਾ ਡਰਾਈਵਰ ਸੀ ਆ ਉਹਨਾਂ ਦਾ ਲਿਵਰ ਵਾਲ ਬੰਦਾ ਉਹ ਕਹਿ ਰਿਹਾ ਜੀ ਜਿਹੜਾ ਠੇਚੇਦਾਰ ਆ ਉਹ ਕਹਿੰਦਾ ਸਗਰੀ ਲੈ ਜਾਓ ਨਹੀਂ ਜਿਰਦੀ ਇਹ ਉਹ ਕਹਿੰਦਾ ਉਹਰੇ ਚੈਂਦ ਚਲੋ ਜਦੋਂ ਹੀ ਉਠਾਇਆ ਵਿਚਾਰਿਆਂ ਨੂੰ ਪਾਣੀ ਪੂਣੀ ਵੀ ਪਲਾਇਆ ਵਾ ਜਦੋਂ ਹੀ ਸਾਹਮਣੇ ਉਹ ਦੇਖ ਕੇ ਆਏ 도ੜ ਗਏ ਇਹਨਾਂ ਨੂੰ ਪਾਣੀ ਪਲਾਇਆ ਬੈਠੇ ਆ ਵਿਚਾਰੇ ਜੇ ਇਹਨਾਂ ਦੀ ਜਾਨ ਚਲ ਜਾਂਦੀ ਕੌਣ ਜ਼ਿੰਮੇਵਾਰ ਸੀ ਠੇਕੇਦਾਰ ਉਹਨਾਂ ਨੂੰ ਕਹੀ ਜਾ ਰਹੀ ਪੁਲੀ ਤੇ ਫੁੱਟੀ ਲੈ ਕੇ ਜਾਓ ਕੌਣ ਜ਼ਿੰਮੇਵਾਰ ਸੀ ਇਹਦਾ ਨਹੀਂ ਲਾਪਰਵਾਹੀ ਠੇਕੇਦਾਰ ਦੀ ਤੇ ਬੰਦੀ ਕਿ ਨਹੀਂ ਬੰਦੀ ਹੈ ਬਿਲਕੁਲ ਆ ਜੀ ਹੈਗੀ ਹੈ ਇਹਦਾ ਇਹ ਮਤਲਬ ਇਹ ਨਹੀਂ ਕਿ ਗਲੀਆਂ ਤੇ ਸਰਕਾਰੀ ਠੇਕੇ ਲੈ ਲੈ ਤੇ ਤੁਸੀਂ ਦੂਜੇ ਪਾਸੇ ਨੁਕਸਾਨ ਕਰੋ ਇੱਕ ਪਾਸੇ ਜੇ ਠੇਕੇਦਾਰ ਦੇ ਹੀ ਇਹ ਪੂਰੀ ਬਿਠਾਈ ਹੈ ਜਦੋਂ ਅੱਗੇ ਕੰਮ ਚੱਲਦਾ ਸੀਗਾ ਟੈਲਾ ਲੈ ਲੈ ਕੇ ਪੁਲੀ ਐਡੀ ਕਮਜ਼ੋਰ ਹੈਗੀ ਸੀਗੀ ਇਹਨੂੰ ਨੇ ਮਨਾ ਵੀ ਕੀਤਾ ਗਿਆ ਸੀ ਆ ਪਿੱਲੇ ਕਿਨਾਂ ਲਿਜਾਓ ਯਾਰ ਇਧਰੋਂ ਦੀ ਇਹ ਫੇਰ ਵੀ ਕਹਿੰਦੇ ਸੀ ਸਾਨੂੰ ਠੇਕੇਦਾਰ ਕਹਿੰਦਾ ਕਾਰਪੋਰੇਸ਼ਨ ਵਾਲੋ ਆਰਡਰ ਹੈਗੇ ਆ ਤੇ ਅਸੀਂ ਲਿਜਾਣੇ ਲਿਜਾਣੀ ਆ ਨਹੀਂ ਠੇਕੇਦਾਰ ਕਿਰਾ ਫ੍ਰੀ ਕੰਮ ਕਰਦੇ ਇਸ ਚੀਜ਼ ਤੇ ਚਾਰਜ ਕਰਦਾ ਉਹ ਗਲੀ ਬਣਾਉਣ ਦਾ ਵੀ ਚਾਰਜ ਲੈ ਰਿਹਾ ਉਹ ਆਪਣੇ ਪੈਸਾ ਬਸੋਲ ਰਿਹਾ ਹੈ ਬਸ ਨਿਕੰਤੋ ਪਰ ਇਹ ਦੂਜੇ ਪਾਸੇ ਜੇ ਨੁਕਸਾਨ ਕਰਦਾ ਤਾਂ ਔਰ ਜ਼ਿੰਮੇਵਾਰੀ ਤਾਂ ਬੰਦ ਕਾਰਵਾਈ ਦੀ ਤਾਂ ਬੰਦੀ ਹੈ ਨਾ ਠੱਕੇ ਤਾਂ ਦੀ ਬੰਦੀ ਹੈ ਦੇਖੋ ਫਿਰ ਆਹ ਦੂਜਾ ਕੰਮ ਉਹਨੇ ਨਾਲ ਹੀ ਛੇੜ ਲਿਆ ਆਪਣਾ ਇਹਦੇ ਕੇਕੇ ਯਾਰ ਉਹਨੇ ਇਹਦੇ ਕੋਲ ਇਹਦੇ ਕੋਲ ਠੱਕੇਦਾਰ ਦੀਆਂ ਟਰਾਲੀਆਂ ਨੇ ਹੀ ਨੁਕਸਾਨ ਕੀਤਾ ਸਾਰਾ ਕੁਝ ਤਾਂ ਹੁਣ ਕੀ ਮੰਗ ਕੀ ਕਰਦੇ ਕਿ ਇਹ ਕਿੱਦਾਂ ਹੀ ਕਰਵਾਈ ਹੋਣੀ ਚਾਹੀਦੀ ਠੇਕੇਦਾਰ ਤੇ ਦੇਖੋ ਮੰਗ ਇਹੀ ਕਰਦੇ ਆ ਜਿੰਨਾਂ ਦੀ ਅਨਗੇਲੀ ਆ ਜੇ ਕੋਈ ਬੱਚੇ ਸਾਈਕਲ ਤੇ ਨੰਗਦੇ ਪਏ ਸੀਗੇ ਇਥੋਂ ਤੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਾਂ ਜਿਹੜੇ ਟਰਾਲੀ ਲੈ ਕੇ ਆਏ ਇਹਨਾਂ ਦਾ ਨੁਕਸਾਨ ਹੋ ਜਾਂਦਾ ਤੇ ਜ਼ਿੰਮੇਵਾਰੀ ਤਾਂ ਆਖਿਰ ਪ੍ਰਸ਼ਾਸਨ ਦੀ ਬੰਦੀ ਹੁੰਦੀ ਨਾ ਜਿਨ੍ਹਾਂ ਨੇ ਅਨਗੇਲੀ ਕੀਤੀ ਆ ਕੋਈ ਰਾਤ ਨੂੰ ਹੁਣ ਆਇਆ ਗਿਆ ਹੋਵੇ ਇਥੇ ਡਿੱਗ ਸਕਦਾ ਇਹਨਾਂ ਨੂੰ ਚਾਹੀਦਾ ਹੁਣ ਆਣ ਕੇ ਇਥੇ ਬੈਰੀਕੇਡਰ ਕੀਤਾ ਜਾਵੇ ਕੋਈ ਕਵਰ ਕਰਨ ਕੋਈ ਬੱਚਾ ਨਾ ਆਏ ਨੂੰ ਜਾਵੇ ਕੋਈ ਗੱਡੀ ਲੈ ਕੇ ਕੋਈ ਮੋਟਰਸਾਈਕਲ ਲੈ ਕੇ ਨਾ ਆਵੇ ਕਿਉਂਕਿ ਇੱਥੇ ਲਾਈਟ ਵੀ ਕਈ ਵੇਲੇ ਬੰਦ ਹੋ ਜਾਂਦੀ ਆ ਕੌਣ ਜ਼ਿੰਮੇਵਾਰ ਹੋਊਗਾ